ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ ਅੱਠ ਦਾ ਤੇ ਬੈਨ ਆਪਣੀ ਆਈ ਜਾਂਦੀ ਹੈ। ਮੈਂ ਕਿਹਾ ਚਲੋ ਆਪਣਾ ਮੇਨ ਕੰਮ ਇਹ ਵੀ ਆ ਵਲੌਗ ਦੀ ਸਟਾਰਟਿੰਗ ਕਰਨਾ, ਆਪਾਂ ਵਲੌਗ ਦੀ ਸਟਾਰਟਿੰਗ ਕਰ ਦਈਏ। ਤੇ ਠੰਡ ਭਾਈ ਫੇਰ ਹੋ ਗਈ ਆ, ਦੇਖੋ ਕਿੰਨੀ ਹਵਾ ਰਾਤ ਦੀ ਚੱਲੀ ਜਾਂਦੀ ਆ ਗਈ। ਹਾਂਜੀ, ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਆਪਾਂ ਜਦੋਂ ਘਰੇ ਆਏ, ਅੱਜ ਘਰੇ ਕੋਈ ਵੀ ਨਹੀਂ ਸੀ ਤੇ ਬੀਬੀ ਬੈਠੇ ਸੀਗੇ ਇਕੱਲੇ, ਕਿਉਂਕਿ ਮੰਮੀ ਵਰਗੇ ਚਲੇ ਗਏ ਅੱਜ ਮੰਡੀ, ਕਿਉਂਕਿ ਮੰਮੀ ਨੂੰ ਥੋੜ੍ਹੀ ਜਿਹੀ ਦੰਦਾਂ ਦੀ ਜ਼ਿਆਦਾ ਪ੍ਰੋਬਲਮ ਹੋਈ ਪਈ ਸੀ, ਮੂੰਹ 'ਚ ਨਹੀਂ ਕਿ ਉਹਨਾਂ ਦੇ ਨਾ ਦੰਦ ਜਿਹੇ ਤੇ ਪਤਾ ਨਹੀਂ ਕਿਵੇਂ ਲਵਾਏ ਹੋਏ ਆ ਤੇ ਉਹਨਾਂ ਨਾਲ ਪਤਾ ਨਹੀਂ ਕਿਵੇਂ ਉਹਦਾ ਦੰਦ ਆ ਨਾ ਆਹ ਮੂੰਹ ਆ ਪੱਕ ਜਾਂਦਾ, ਤਾਂ ਕਰਕੇ ਫਿਰ ਹੁਣ ਸ਼ਹਿਰ ਗਏ ਹੋਏ ਆ ਗੋਨਿਆਣਾ ਮੰਡੀ। ਹਾਂਜੀ, ਜਾਣਾ ਤਾਂ ਅਸੀਂ ਵੀ ਸੀਗਾ, ਪਰ ਅਸੀਂ ਜਾਵਾਂਗੇ ਦੋ ਕੁ ਦਿਨ ਰੁਕ ਕੇ। ਪੁੱਤ ਕੱਲੇ ਬਿਸਕੁਟ ਕਦੋਂ ਦੀ ਚੱਕੀ ਫਿਰਦੀ ਆ, ਜਾਂ ਚਾਹ ਪਾ ਕੇ ਦੇਵਾਂ? ਚਾਹ ਪੀ, ਚਾਹ ਨਾਲ ਟੱਪਣਗੇ
ਓਕੇ, ਟੱਪਦੇ ਹੀ ਨਹੀਂ।
ਤੇ ਆਪੇ ਨੀ ਟੱਪਦੇ। ਕਦੋਂ ਦੀ ਊਂ ਕੇ ਸਮਾਨ ਜਿਹਨੂੰ ਤੂੰ ਬੈਠੀ ਰਹਿੰਦੀ ਹੈਗੀ, ਹੌਲੀ ਹੌਲੀ ਢੰਗ ਨਾਲ ਚਾਹ ਪਾਇਆ ਕਰਨ ਵਾਲਾ। ਤੇ ਆ ਕੇ ਮੈਂ ਚਾਹ ਪਾਣੀ ਆਪਦਾ ਬਣਾ ਕੇ ਪੀ ਲਿਆ। ਫਿਰ ਉਹਨਾਂ ਨੂੰ ਕਾਲ ਕੀਤੀ ਸੀ, ਆ ਰਹੇ ਆ, ਪੱਠੇ ਵਗੈਰਾ ਪਾ ਲੈਣਗੇ, ਕਿਉਂਕਿ ਅੱਜ ਨਾਲੇ ਤਾਂ ਪੋਚਾ ਲਾਉਣ ਵਾਲਾ ਹੋਇਆ ਪਿਆ, ਨਾਲੇ ਕੱਪੜੇ ਧੋਣੇ ਆ।
ਸਾਰੇ।
ਆ ਫੜੀ ਪੁੱਤ, ਮੈਥੋਂ ਨਾ ਪੁਣੀ ਨਹੀਂ ਆਉਂਦੀ ਚਾਹ। ਨਾਲੇ ਕੱਪੜੇ ਧੋਣੇ ਆ, ਨਾਲੇ ਪੋਚੇ ਲਾਉਣੇ ਹੈਗੇ, ਅੱਜ ਲਾਉਂਗੀ, ਦੋ ਦਿਨ ਹੋ ਗਏ ਲੱਗੇ ਨਹੀਂ ਹੈਗੇ ਗੇ। ਤਾਂ ਕਰਕੇ ਪਹਿਲਾਂ ਮੈਨੂੰ ਐਸੇ ਮੈਂ ਕਿਹਾ ਮੈਂ ਪੁੱਛ ਹੀ ਲਵਾਂ ਕਿਤੇ ਮੈਨੂੰ ਪੱਠੇ ਵਗੈਰਾ ਵੀ ਨਾ ਪਾਉਣੇ ਪੈ ਜਾਣ, ਤੇ ਕਹਿੰਦੇ ਨਹੀਂ ਵੀ ਅਸੀਂ ਆ ਰਹੇ ਹਾਂ। ਠੀਕ ਆ ਬਈ। ਹਾਏ, ਇੰਨਾ ਟੱਪ ਟੱਪ ਕਰਦੀ ਆ। ਪਹਿਲਾਂ ਬਾਹਲੀਆਂ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ ਸੀ, ਆਖਦੀਆਂ ਤੁਸੀਂ ਸਾਰੇ ਪੈਰ ਘੜੀਸ ਕੇ ਬਾਹਲਾ ਤੁਰਦੇ। ਹੁਣ ਸ਼ੂਜ਼ ਵਗੈਰਾ ਪਾਏ ਹੁੰਦੇ ਸੀ ਨਾ ਪਤਾ ਨਹੀਂ ਲੱਗਦਾ ਸੀ, ਹੁਣ ਫੇਰ ਚੱਪਲਾਂ ਪਾਉਣ ਲੱਗ ਜਾਂਗੇ ਤਾਂ ਫਿਰ ਪਤਾ ਕੀ ਹੈ, ਇਹਦੇ ਵਿੱਚ ਫੋਨ 'ਚ ਆਵਾਜ਼ ਜ਼ਿਆਦਾ ਆਉਂਦੀ ਹੈ, ਪਰ ਇੰਨਾ ਨਹੀਂ ਆ ਘੜੀਸਦੇ ਜੇ ਹੈਗੇ ਗੇ ਤੇ ਇਹਦੇ 'ਚ ਜ਼ਿਆਦਾ ਆਵਾਜ਼ ਆ ਜਾਂਦੀ ਹੈ। ਬੀਬੀ, ਸਬਜ਼ੀ ਵਗੈਰਾ ਕਾਹਦੀ ਬਣਾਉਣੀ ਅੱਜ?
ਮਸਰੀ ਮੂੰਗੀ ਧਰ ਦੇ, ਮਸਰੀ ਧਰ ਦੇ ਅੱਜ ਤਾਂ।
ਮੈਂ ਫੜਾ ਦਾਂ ਹੈਂ? ਦਾਲ, ਹਾਂ ਦਾਲ ਬਣਾ ਲੈਂਦੇ ਆ। ਰੋਜ਼ ਗਾਜਰਾਂ ਮਟਰ ਗਾਜਰਾਂ ਮਟਰ।
ਮਸਰੀ ਉਹ ਲੈ ਮਸਰੀ ਖਰਾਬ ਹੋਊਗੀ ਆ, ਦੂਜਾ ਚੇਰ ਚ ਧਰਦੇ ਨਹੀਂ ਹੁੰਦੇ ਗੇ।
ਅੱਛਾ।
ਮਸਰੀ ਮਾਤਾ ਹੁੰਦੀ ਚ ਤੇ ਹੁਣ ਕੱਲੀ ਮਸਰੀ ਧਰੇ ਛੋਲਿਆਂ ਦੀ ਤੇ ਮੂੰਗੀ ਨਾ ਪਾਏ ਵਿੱਚ।
ਓਕੇ, ਹੋਊਗੀ।
ਹੈਗੀ ਮਸਰੀ ਉਹ ਕੱਲੀ? ਮਸਰੀ ਉਹ ਪਾ ਦੇ ਆਪਾਂ ਲੜ।
ਹੈਲੋ ਕਾਕੇ, ਕਿਵੇਂ ਆ? ਛਾਵੇਂ ਖੜਾ। ਅੱਜ ਤਾਂ ਇੰਨੀ ਕੁ ਜ਼ਿਆਦਾ ਹਵਾ ਚੱਲੀ ਜਾਂਦੀ ਹੈ ਨਾ, ਇੰਨੀ ਠੰਡ ਹੈ, ਹਵਾ ਨਾਲ ਤਾਂ ਫਿਰ ਠੰਡ ਲੱਗਦੀ ਹੈ ਬਾਹਲੀ ਜ਼ਿਆਦਾ ਸੀ ਸੁਬਾਹ ਤਾਂ, ਹੁਣ ਤਾਂ ਚਲੋ ਬਾਹਰ ਆ ਕੇ ਵਧੀਆ ਧੁੱਪੇ ਬੈਠੀਆਂ ਸੇਕ ਜਾਗਾ।
ਕਿਹੜੇ ਵੇਲੇ ਦੀ ਬੰਨੀ ਵੀ ਹੈ। ਪਹਿਲਾਂ ਤਾਂ ਧੁੱਪ ਸੀਗੀ।
ਮਸ਼ੀਨ ਵੀ ਖੜ ਗਈ ਤੇ ਕੱਪੜੇ ਕੱਢ ਗਈ।
ਮਾੜੇ ਮਾੜੇ ਨਾਲ ਫਿਰ ਮੈਂ ਕਦੇ ਬੀਬੀ ਕੋਲੇ ਬਹਿ ਗਈ, ਕਦੇ ਸਿੰਮੂ ਵਰਗਿਆਂ ਨਾਲ ਗੱਲਾਂ ਮਾਰਨ ਲੱਗ ਗਈ। ਫਿਰ ਐਂ ਨਾ ਲੇਟ ਹੋ ਜਾਂਦੇ, ਉਦੋਂ ਤਾਂ ਐਂ ਹੁੰਦਾ ਵੀ ਚੱਲ ਟਾਈਮ ਪਿਆ ਪਿਆ। ਫਿਰ ਮੁੜ ਕੇ ਸ਼ਾਮ ਨੂੰ ਪੰਜ ਤੋਂ ਬਾਅਦ ਸਾਰੇ ਕੰਮ ਇਕੱਠੇ ਹੋ ਜਾਂਦੇ। ਫਿਰ ਮੈਂ ਨਾ ਰਾਤ ਨੂੰ ਨੌ ਵੱਜ ਜਾਂਦੇ ਜਦੋਂ ਵਿਹਲੇ ਹੁੰਦੇ ਆ ਮੈਂ ਭਾਂਡੇ ਵਗੈਰਾ ਮਾਂਜ ਕੇ। ਕਈ ਤਾਂ ਭੈਣਾਂ ਹੱਸਦੇ ਹਾਂ ਹਨਾ, ਟਾਈਮ ਨਾਲ ਕਈ ਕੰਮ ਕਰ ਲੈਂਦੇ, ਪਰ ਸਾਡੇ ਰੋਟੀ ਟੁੱਕਾ ਨਾ ਜਿਹੜਾ ਥੋੜ੍ਹਾ ਜਿਹਾ ਲੇਟ ਹੀ ਬਣਦਾ ਹੈਗਾ, ਫਿਰ ਭਾਂਡੇ ਵੀ ਫਿਰ ਲੇਟ ਹੀ ਮਾਂਜੇ ਜਾਣਗੇ ਹਨਾ ਵੀ। ਆਹ ਭਾਂਡੇ ਪੁੱਤ ਬਾਹਰ ਚੱਕ ਕੇ ਲਿਆਈ ਤੇ ਮੈਂ ਕੱਪੜੇ ਕੱਢਦਾ, ਮਸ਼ੀਨ ਚਲਾਵਾਂ, ਠੀਕ ਹੈ?
ਮਦੀ।
ਹਾਂਜੀ।
ਮੈਥ ਦਾ ਨਾ ਮੈਂ ਅੱਧਾ ਕੰਮ ਮੈਂ ਕਰ ਲਿਆ ਸੀ ਹੋਮਵਰਕ, ਬਾਅਦ ਚ ਮੈਂ ਥੋੜ੍ਹਾ ਜਿਹਾ ਫੋਨ ਦੇਖਿਆ ਸੀ, ਬਾਅਦ ਚ ਮੈਂ ਫਿਰ ਮੈਂ
ਬਸ ਅੱਜ ਦਾ ਦਿਨ ਹੀ, ਇਹ ਤੋਂ ਬਾਅਦ ਨਹੀਂ ਦੇਖਣਾ, ਠੀਕ ਹੈ? ਕਿਉਂਕਿ ਪਰਸੋਂ ਤੋਂ ਪੇਪਰ ਸਟਾਰਟ ਨੇ ਤੁਹਾਡੇ। ਤੇ ਹੁਣ ਮੈਂ ਤੁਹਾਡੇ ਵਾਸਤੇ ਚੀਜ਼ੀ ਮੰਗਵਾਤੀ।
ਹਾਂ ਮੰਮਾ ਜੀ। ਕਿਹੜੀ?
ਗੋਲ ਗੱਪੇ।
ਗੋਲ ਗੋਲ ਮੇਰਾ ਮੂੰਹ, ਗੋਲ ਗੋਲ ਗੱਪੇ ਖਾਊਂਗੀ ਮੈਂ।
ਅੱਛਾ, ਤੂੰ ਕੱਲੀ ਕਿਉਂ ਖਾਏਂਗੀ? ਹਾਂ, ਸਾਰੇ ਹੀ ਖਾਵਾਂਗੇ। ਹੂੰ।
ਉਹੀ ਗੱਲ।
ਇੱਕ ਕਪੂਰ ਧੋਤਾ,
ਇਹਨੂੰ ਖੁੱਲੀ ਕਿਹਨੇ ਛੱਡਿਆ?
ਫਿਰ ਮੈਂ ਕੱਪੜੇ ਪਾਉਣ ਲੱਗ ਗਈ।
ਖੁੱਲੀ ਕਿਹਨੇ ਛੱਡਿਆ ਇਹਨੂੰ?
ਪੱਖੇ ਪਾਉਣ ਲੱਗ ਆ ਛੱਡਦੀ ਆ ਸਮਰੀਤ, ਇਹਨੂੰ ਛੱਡ ਦੂਗੀ। ਉਹ ਘੁਲੀ ਜਾਂਦੀ ਰਹਿੰਦੀ ਹੈਗੀ ਨੀਚੇ।
ਸਮਰੀਤ ਯਾਰ ਨਾ ਫਿਰ ਇਹ ਆਪਣੇ ਨਾਲ ਖੇਡੇ, ਮਾਂ ਦੇ ਥੱਲੇ ਘੁਲੀ ਰਹੂਗੀ।
ਪੁੱਤ ਖੇਡਣ, ਇਹ ਕਿਹੜਾ ਜਵਾਕੜੀ ਆ, ਆਹ ਬੱਚਾ ਦਾ, ਇਹਨੂੰ ਪਤਾ ਖੇਡਣ ਦਾ।
ਹੋਰ ਬੀਬੀ, ਕਿਵੇਂ ਆ?
ਠੀਕ ਹੈ।
ਹੂੰ।
ਠੀਕ ਹੈ, ਕੋਈ ਸਬਜ਼ੀ ਹੈ ਨਹੀਂ ਅੱਜ, ਕਾਹਦੀ ਬਣਾਈਏ?
ਜਿਹੜੀ ਮਰਜ਼ੀ ਬਣਾ ਲਓ।
ਮਸਰੀ ਮੂੰਗੀ ਚੱਟ ਗਈ।
ਹਾਂ, ਮਛਲੀ ਮੂੰਗੀ ਬਣਾ ਲਓ।
ਉਹ ਕਿਹੜਾ ਉੱਥੋਂ ਸ਼ੋਰ ਆਲੂ ਪਏ ਬਾਲ ਲਾਂਗੇ। ਆ ਆ ਨੱਪਦੇ ਨਹੀਂ ਉਹਦੇ ਚ।
ਹਾਂ।
ਆ ਵਿੱਚ ਆ ਆ ਵੀਰ ਦੇ ਉਹਦੇ ਚ ਨੱਪ ਦੇ।
ਕਿੱਦੇ ਵਿੱਚ ਕੀ ਹੈ? ਬੇ।
ਇੱਥੇ ਨੱਪ ਦੇ।
ਨਾਲੇ ਕਹਿੰਦੇ ਮਸਰੀ ਬਣਾਉਣੀ ਆ।
ਮਸਰੀ ਆ ਨਹੀਂ, ਮੈਂ ਤਾਂ ਇਹਨੂੰ ਛੇੜਦੀ, ਮੈਂ ਕਿਹਾ ਆਖੂ ਵੀ ਆਲੂ ਬਾਲ ਲਗੇ। ਆਲੂ ਤਾਂ ਹੋਣ ਹੀ ਤੜਕੇ ਪੁੱਛੀ ਜਾਂਦਾ ਸੀ ਗੁਰਦੁਆਰੇ ਆਏ ਸੀ, ਆਲੂ ਆਪਣੇ ਸ਼ੋਰ ਦਾ ਰਹਿ ਨਹੀਂ ਆਲੂ ਲੈਣ। ਆਲੂ ਨਹੀਂ ਹੈ ਨਹੀਂ ਦਾਲ ਤਾਂ।
ਚੱਲ ਕਿੱਦੇ ਦੇ ਸਬਜ਼ੀਆਂ ਹੀ ਖਾਈ ਜਾਂਦੇ, ਦਾਲ ਖਾ ਲਾਂਗੇ।
ਮਸਰੀ ਖਾਵਾਂਗੇ।
ਮਸਰੀ ਤਾਂ ਬੜੀ ਸਵਾਦ ਲੱਗਦੀ ਆ।
ਤੂੰ ਮਸਰੀ ਧਰ ਦੇ, ਮੂੰਗੀ ਨਾ ਪਾਏ ਵਿੱਚ, ਨਾ ਛੋਲਾ ਨਹੀਂ ਪਾਏ, ਕੱਲੀ ਮਸਰੀ ਬਣਾ ਦੇ, ਕੁਛ ਨਹੀਂ ਹੁੰਦਾ। ਕਿੱਡਾ ਸੋਹਣਾ ਪਾਇਆ।
ਪੁੱਤ ਹੌਲੀ ਤੂੰ।
ਏ
ਕੀ ਖਾਣਾ ਤੁਸੀਂ?
ਗੋਲ ਗੱਪੇ। ਆਹਾ ਆਹਾ ਆਹਾ, ਗੋਲ ਗੱਪੇ ਦੋ ਬਈ ਸਾਡੇ, ਗੋਲ ਗੱਪੇ ਦੋ ਡੈਡੀ ਸਾਡੇ।
ਯੇ ਲੋ ਪੁੱਤ, ਧਿਆਨ ਨਾਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੁੱਲ ਜਾਣਗੇ। ਕੱਢ ਲਿਆ ਸਮਾਨ ਓਏ?
ਭੂਆ ਕਿੱਥੇ ਆ?
ਭੂਆ ਉਹ ਕੀ ਹੈ?
ਰਾਜੂ ਭੂਆ।
ਰਾਜੂ ਭੂਆ ਨੂੰ ਰਾਜੂ ਤਾਂ ਘਰੇ ਹੀ ਹੈ ਪੁੱਤ।
ਅੱਛਾ, ਡਾਕਟਰ ਨੇ ਕਿਹਾ ਵੀ ਜਿਹੜੇ ਨਵੇਂ ਬਿਸਤਰੇ ਭਰਾਏ ਆ ਤੇ ਬੰਦ ਲੋਟ ਕਰਾਏ ਵੀ ਇਹਦੇ ਤੇ ਦੋ ਤਿੰਨ ਘੰਟੇ ਨੇ ਪੈਣਾ।
ਆ ਫੜ। ਪੈਣਾ।
ਉਹ ਬਾਹਰ ਗਈ, ਉਹ ਬਾਹਰ ਗਈ ਦਾਦੀ।
ਹਾਏ ਕੀੜੀਆਂ।
ਆ ਰੇ ਗੋਲ ਗੱਪੇ, ਗੋਲ ਗੱਪੇ, ਪਾਣੀ ਤੇ ਆਪ ਨਹੀਂ ਦਿੰਦੇ ਮੁੰਡਿਆਂ ਨੂੰ ਆਲੂ। ਆਲੂ ਆਲੂ। ਡੈਡੀ ਸਾਡੇ ਪਾਸੇ ਲਾਇਆ। ਆ ਦੇਖੀ, ਉਹੀ ਭੱਜੀ ਜਾਂਦੀ ਨਾ ਪੁੱਤ, ਧਿਆਨ ਰੱਖ, ਬਾਹਰ ਜਾ ਵੜੇ। ਹੋਏ, ਉਹ ਗਈ ਬਾਹਰ, ਚਲੇ ਗਏ, ਭੱਜ ਗਏ ਨਾ।
ਹਾਂਜੀ, ਟਾਈਮ ਹੋ ਗਿਆ ਛੇ ਦਾ ਤੇ ਕੱਪੜੇ ਵਗੈਰਾ ਆਪਾਂ ਧੋਈ ਜਾਂਦੇ ਹਾਂ। ਹਜੇ ਮੈਨੂੰ ਚਾਰ ਵਜੇ ਦੀ ਮੈਂ ਮਸ਼ੀਨ ਲਾਈ ਹੋਈ ਆ। ਦੇਖੋ, ਸਾਰੀ ਤਾਰ ਭਰ ਗਈ ਹਜੇ। ਫਿਰ ਮੈਂ ਚਾਦਰਾਂ ਚੁਦਰਾਂ ਚਾਦਰਾਂ ਲਾ ਲਈ ਬੈੱਡ ਦੀਆਂ। ਮੈਂ ਕਿਹਾ ਚੱਲ ਅੱਜ ਧੋਈ ਦਿੰਦੇ ਆ। ਧੁੱਪ ਨੂੰ ਦੇਖ ਕੇ ਐਂ ਲੱਗਦਾ ਹੁੰਦਾ ਵੀ ਦਿਨ ਖੜਾ, ਪਰ ਛੇ ਵਜੇ ਤੋਂ ਬਾਅਦ ਤਾਂ ਫਿਰ ਜਾਂਦਾ। ਅੱਜ ਮੈਂ ਧਾਰ ਨੂੰ ਵੀ ਬਹੁਤ ਜ਼ਿਆਦਾ ਲੇਟ ਹੋ ਗਈ, ਮੈਨੂੰ ਦੇਖ ਕੇ ਖੜੀ ਹੋ ਗਈ। ਬਸ ਕੱਢਦੇ ਆ ਧਾਰ, ਭਾਂਡੇ ਵਗੈਰਾ ਬਾਅਦ ਚ ਮਾਂਜਾਂਗੇ।
ਭੱਜ ਕੇ ਖੜੀ ਹੋਈ ਛੱਡੀ
ਬਸ ਬੀਬੀ ਸਾਰਾ ਦਿਨ ਐਂ ਬੈਠੀ ਰਹਿੰਦੀ ਤੇ ਪੈ ਜਾ ਕਰ ਤੇ ਢੂਹੀ ਨੀ ਦੁਖਣ ਲੱਗਦੀ ਬੀਬੀ?
ਪਈ ਸੀ ਉੱਥੇ ਪਰੇ।
ਮੈਂ ਉਦੋਂ ਦੇ ਤੇ ਹਾਂ ਢੂਹੀ ਨੀ ਦੁਖਣ ਲੱਗਦੀ?
ਹਾਂ, ਫਿਰ ਹੁਣ ਸਾਰਾ ਦਿਨ ਕਿੱਥੇ ਪਈ ਰਹੋ ਉਧਰ ਪਰੇ ਪਰੇ ਪਈ ਰਹੀ, ਪਹਿਲਾਂ ਇੱਥੇ ਪਈ ਰਹੀ, ਇੱਥੇ ਮੈਂ ਚਾਹ ਪੀ ਕੇ।
ਮੈਂ ਸੁਣਾਇਆ ਪੁੱਛਦੇ, ਮੈਂ ਸੁ ਢੂਹੀ ਨੀ ਦੁਖਣ ਲੱਗਦੀ?
ਢੂਈ ਦੁਖਦੀ ਹੈ, ਢੂਈ ਤਾਂ ਵੀ ਮੁੱਚੀ ਜਾਂਦੀ ਹੈ।
ਕਹਿੰਦਾ ਉਹ ਪਹਿਲਾਂ ਉਹ ਫਿਰ ਹੋਰ ਨੂੰ ਲਾ ਲਿਆ।
ਇੱਕ ਹੋਰ ਪਿਆ ਸੀ ਇੱਥੇ, ਪਤਾ ਨੀ ਕੀ ਸੀਗਾ।
ਉਹ ਕੁੱਜੀ ਹੋ।
ਤੇ ਕੁੱਜੀ ਸੀ ਤਾਂ ਹੈਗੀ ਆਪਣੇ
ਉਹ ਕੁੱਤੀ ਆ। ਉਹ ਕਦੇ
ਨਾਲ ਹੀ ਉਹਨੂੰ ਲੈ ਜਾਂਦੇ, ਉਹ ਰੱਖ ਕੇ ਇੱਕ
ਉਹ ਚ ਘਿਓ ਪਾਇਆ।
ਕਾਹਦਾ
ਉਹ ਘਿਓ ਜਿਹੜਾ ਪਾਉਣਾ ਨੂੰ ਕਦੇ ਕਦੇ ਤਾਂ ਜਾਣ ਲੱਗ ਲੱਗ
ਕੱਢ ਕੇ ਵਿੱਚ ਹੀ ਉਹਨੂੰ ਵਧਾਏ ਆਉਂਦੇ ਫਿਰ।
ਚੱਲ ਕੋਈ ਫਿਰ ਬਤਾ ਲੈਂਗੇ।
ਹੁਣ ਤਾਂ ਭਾਂਡੇ ਲੈ ਕੇ ਗਏ ਸੀ, ਫਿਰ ਕੱਲੀ ਉਹ ਲੈ ਕੇ ਜਾਊਂਗੀ।
ਤੇਲ ਵਾਲੇ ਆ ਹੀ ਜਾਣੀ ਹੈ।
ਬਾਹਰ ਹੀ ਤਾਂ ਆ ਜਾਣੀ ਆ।
ਹਾਂ।
ਆ ਤਾਂ ਮੱਖਣੀ ਕੱਢਣ ਵਾਲੀ ਲੱਗਦੀ ਆ ਵਧੀਆ।
ਹਾਂ, ਭਲਾ ਬਾਹਰ ਕੱਢ ਭਲਾ ਘਿਓ ਪਾ ਲੈ, ਕਿਵੇਂ ਮਰਜ਼ੀ ਪਾ ਲੈ।
ਹਮ। ਕਿੰਨਾ ਹੋ ਗਿਆ ਸੀਗਾ?
ਗਿਆਰਾਂ ਕਿਲੋ।
ਹੁੰਦਾ ਕੀ ਲਿਆਂਦਾ ਹੈਗਾ?
ਇੱਕ ਦਹੀਂ ਕੱਢਣ ਨੂੰ ਲਿਆਂਦਾ, ਇੱਕ ਲੌਕ ਕੀਤਾ ਹੋਇਆ ਹੈਗਾ ਗੱਡੀ ਨੂੰ। ਕਿੰਨੇ ਵਾਲ ਖਿਲਰੇ ਪਏ ਨੇ। ਹੂੰ, ਕਿਉਂ ਪਾਉਣ ਕੁੱਜੀ ਸਿੰਮੂ ਵਰਗਾਂ ਤਾਂ ਖਾ ਕੇ ਗੋਲਗੱਪੇ ਚੱਲ ਗਈਆਂ ਉਧਰ ਨੂੰ। ਕਿਵੇਂ ਇਹ ਕੀ ਬੰਦ ਕਰ ਗਈ ਫੋਨ? ਆਵਾਜ਼ ਆਉਂਦੀ ਸੀਗੀ ਉਦੋਂ, ਬਲੌਗ ਦੇਖੀ ਜਾਂਦੀ ਸੀ। ਪਹਿਲਾਂ ਨਵੂ ਲਾਈ ਬੈਠੀ ਸੀ।
ਪਤਾ ਨਹੀਂ, ਮੈਂ ਚੱਲ ਵੇਖ ਲਾਂ।
ਆ ਕਿੰਨੇ ਦੀ ਦਿੱਤੀ ਜਿਹੜੀ ਆਹ ਰਬੜ ਦੀ ਪਲਾਸਟਿਕ ਹੈ ਕਿ ਕੀ ਹੈ ਇਹ?
ਕੀ ਆਹ ਡੱਬਾ?
ਦਹੀਂ ਪਾਉਣ ਵਾਲੀ?
ਹਾਂ, ਪੰਜਾਹ ਰੁਪਏ।
ਅੱਛਾ, ਚਲੋ ਜੀ, ਧੋਈਏ। ਆਹ ਸੌਰੀ, ਧੋਈਏ। ਮੈਂ ਕਿਹਾ ਕੱਪੜੇ ਤਾਂ ਧੋਈ ਜਾਣੇ ਆ, ਹਜੇ ਮੈਂ ਪੋਚੇ ਲਾਉਣੇ ਆ। ਇਹ ਬਸ ਮੈਨੂੰ ਅੱਧੀ ਰਾਤ ਹੋ ਜਾਂਦੀ ਕੰਮਾਂ ਨੂੰ। ਫਿਰ ਵਿੱਚ ਪੱਠੇ ਪਾਉਣ ਲੱਗੀ, ਅੱਗੇ ਮੈਂ ਆਉਂਦੇ ਨਾਲ ਉਹਨਾਂ ਨਾਲ ਲੜ ਪਈ। ਪਹਿਲਾਂ ਮੇਰੀ ਫਾਈਟਿੰਗ ਹੋ ਗਈ। ਮੈਂ ਕਿਹਾ ਗਾਂ ਇੱਕ ਵੇਚੀ, ਦੂਜੀ ਕਹਿੰਦਾ ਨਹੀਂ ਪੱਠੇ ਨਹੀਂ ਪਾ ਕੇ ਜਾਂਦੇ, ਕਹਿੰਦੇ ਹੁਣ ਗਰਮੀ ਹੁੰਦੀ ਆ। ਪਹਿਲਾਂ ਸਰਦੀਆਂ 'ਚ ਪਤਾ ਕੀ ਹੁੰਦਾ ਸੀ, ਜਦੋਂ ਸਾਰੇ ਘਰੇ ਹੁੰਦੇ ਸੀ ਉਦੋਂ ਸੁਬਹ ਹੀ ਪਾਉਣ ਲੱਗ ਜਾਂਦੇ ਆ, ਤੇ ਉਦੋਂ ਅਸੀਂ ਕਹਿ ਦਿੰਦੇ ਹੁੰਦੇ ਸੀ ਵੀ ਭਾਈ ਖੁਰਲੀਆਂ ਨੂੰ ਮਾੜੀ ਮੋਟੀ ਹਵਾ ਲਵਾ ਲਓ ਹਨਾ, ਉਦੋਂ ਉੱਤੋਂ ਦੀ ਉੱਤੋਂ ਪਾਈ ਜਾਂਦੇ। ਹੁਣ ਕੋਈ ਪਾ ਕੇ ਨਹੀਂ ਜਾਂਦਾ ਹੈਗਾ ਗਾ। ਤੇ ਹੁਣ ਫਿਰ ਮੈਂ ਆਖਿਆ ਨਾਲ ਮੈਂ ਪੱਠੇ ਪਾਉਂਦੀ ਪਾਉਂਦੀ, ਮੈਂ ਕਿਹਾ ਮੈਨੂੰ ਪੱਠੇ ਵੀ ਪਾਉਣੇ ਪੈਂਦੇ ਆ, ਕੱਪੜੇ ਵੀ ਧੋਣੇ ਆ, ਕਈ ਵਾਰ ਦਿਮਾਗ ਗਰਮ ਹੋ ਜਾਂਦਾ। ਬੀਬੀ ਸੁੱਤੀ ਪਈ ਆ। ਹਾਂਜੀ, ਕੀ ਕਰਦੇ ਹੋ? ਇਹ ਮੇਰੀ ਕਾਪੀ ਹੈ, ਇਹ ਤੇ ਨਾਪ ਲਿਖੇ ਹੋਏ ਆ। ਤੇ ਆਹ ਕੀ ਹੈ? ਡੇਲੀ ਤੁਹਾਡੀ ਕਾਪੀ ਆ ਫਟੀ ਹੁੰਦੀ ਹੈ।
ਏਦਾਂ ਹੀ ਫੜੇ।
ਸਿੰਮੂ ਦੀ ਲਿਖਾਈ ਦੇਖੋ, ਸਿੰਮੂ ਦੀ ਰਾਈਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਵੈਸੇ ਇਹਦੀ ਪੁਰਾਣੀ ਕਾਪੀ ਹੈ ਇਹ, ਪਰ ਮਾੜਾ ਜਿਹਾ ਝੜਕਣਾ ਪੈਂਦਾ ਫੇਰ ਹੀ ਆ। ਸਿੰਮੂ ਦੀ ਬੜੀ ਜ਼ਿਆਦਾ ਸੋਹਣੀ ਰਾਈਟਿੰਗ ਲੱਗਦੀ ਮੈਨੂੰ, ਸਾਰੇ ਸਬਜੈਕਟਾਂ ਦੀ ਇਹਦੀ ਬਹੁਤ ਸੋਹਣੀ ਰਾਈਟਿੰਗ ਹੈ। ਨਵੂ ਦੀ ਰਾਈਟਿੰਗ ਘੱਟ ਸੋਹਣੀ ਆ।
ਮੰਮਾ ਜੀ, ਆ ਦੇਖਿਓ, ਸਿੰਮੂ ਨੇ ਬਣਾਇਆ ਸੀ।
ਹੂੰ ਕੀ? ਮਨਸੀਰਤ।
ਕੋਡ ਬਰਾੜ ਦਿੱਤਾ।
ਲੋ ਜੀ, ਟਾਈਮ ਆ ਸੋਫੇ ਸਾਫ਼ ਕਰ ਇਹਨਾਂ ਦੇ, ਆਹ ਕੱਪੜੇ ਵਗੈਰਾ ਸਾਫ਼ ਕਰਦੇ, ਮੈਂ ਪੋਚਾ ਲਾਉਣੀ ਆ। ਟਾਈਮ ਹੋ ਗਿਆ ਸਾਢੇ ਸੱਤ ਦਾ। ਪਤਾ ਨਹੀਂ ਕਿਉਂ ਅੱਜ ਜਿਹੜਾ ਸਿਸਟਮ ਆ ਨਾ, ਆਪਦੇ ਨੇ ਤਾਂ ਜਲਦੀ ਲੱਗੀ ਸੀਗੀ ਕੰਮ ਕਰਨ, ਪਰ ਫੇਰ ਲੇਟ ਹੋ ਗਈ। ਤੇ ਹੁਣ ਉਧਰੋਂ ਮੈਂ ਕੰਮ ਨਿਬੇੜ ਕੇ ਆਈ ਆ, ਪਰ ਵਿੱਚ ਦੀ ਮੈਂ ਦਸ ਕੁ ਮਿੰਟ ਕਾਲ ਕਰਨੀਆਂ ਸੀਗੀਆਂ, ਕਾਲ ਕੀਤੀਆਂ ਤੇ ਹੁਣ ਮੈਂ ਪੋਚਾ ਲਾਉਣ ਲੱਗੀ ਆ। ਤੇ ਨੌ ਤਾਂ ਫਿਰ ਆਪੇ ਹੀ ਵੱਜਣਗੇ, ਭਾਂਡੇ ਵਗੈਰਾ ਸਾਫ਼ ਕਰਾਂਗੇ। ਹਜੇ ਰੋਟੀ ਮੰਮੀ ਰੋਟੀ ਦੇ ਵਗੈਰਾ ਤਾਂ ਕੰਮ ਮੰਮੀ ਨੇ ਕਰਨਾ ਉਧਰੋਂ ਹੈਂ।
ਮੰਮੀ ਵੀ ਬਣਾ ਆਹ ਸਿਮ ਨਵੂ ਉਹ ਕਰਿਆ ਹੀ ਸਿੰਮੂ ਆਟਾ ਵਗੈਰਾ ਗੁੰਨੀ, ਸਬਜ਼ੀ ਬਣੀ ਪਈ, ਪਰ ਬਸ ਮੰਮੀ ਨੂੰ ਸਾਡੀ ਵੇਟ ਹੀ ਹੁੰਦੀ ਹੈ ਵੀ ਉਧਰੋਂ ਫ੍ਰੀ ਹੋਣ ਤਾਂ ਫੇਰ ਰੋਟੀ ਖਾਵਾਂ ਆ ਪਕਾਵਾਂ, ਫਿਰ ਖਾ ਲਈਏ ਸਾਰੇ, ਹਨਾ? ਤੇ
ਮੰਮਾ, ਇੱਥੇ ਬੈਗ ਰੱਖ ਦੂੰ।
ਇਹ ਤਾਂ ਡੈਡੀ ਦੇ ਪਿਆਰਾਂ ਦੇ ਪਿਆਰਾਂ ਦੇ ਪਿਆਰਾਂ ਦੇ ਪਿਆਰਾਂ ਦੇ। ਤੇ ਆਹ ਸੀਨਰੀ ਜੀ ਕਿੱਦੇ ਦੀ ਇੱਕ ਡਿੱਗ ਗਈ, ਬਸ ਦੂਜੀਆਂ ਵੀ ਆਈ ਪਈਆਂ। ਮੰਮੀ ਬਾਜਾਂ ਮਾਰ ਰਹੀ ਆ। ਚੱਲ ਮੈਂ ਜਲਦੀ ਜਲਦੀ ਪੋਚਾ ਖਿੱਚਦਾ, ਹਨਾ? ਜਾਂ ਮੰਮੀ ਦੀ ਗੱਲ ਸੁਣ ਕੇ। ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਹੁਣ ਜਾ ਕੇ ਮੇਰੇ ਨਾ ਸਾਢੇ ਸੱਤ ਤੋਂ ਪਰ ਕਿਉਂ ਵੱਧ ਹੋ ਗਿਆ ਟਾਈਮ, ਅੱਠ ਵਜਣ ਵਾਲੇ ਆ। ਕੰਮ ਨਿਬੇੜ ਕੇ ਸਿੰਮੂ ਵਰਗੇ ਨੂੰ ਰੋਟੀ ਖਵਾਤੀ, ਬੀਬੀ ਵਰਗੇ ਨੂੰ ਰੋਟੀ ਖਵਾਤੀ, ਹੁਣ ਲੱਗੇ ਸੀਗੇ ਆਪਾਂ ਖਾਣ। ਮੇਰੀ ਤਾਂ ਫਿਰ ਦਾਲ ਹੈ ਜਿਹੜੀ ਬਿਨ ਧਨੀਏ ਤੋਂ, ਬਾਕੀ ਧਨੀਏ ਵਾਲੀ ਖਾਣਗੇ, ਹਨਾ? ਟੇਸਟੀ ਸੀ। ਕਾਹਦੀ ਬਣੀ ਅੱਜ ਸਭ ਦਾਲ?
ਮਸਰੀ।
ਪਹਿਲਾਂ ਕੀ ਕਹਿੰਦੀ ਸੀ?
ਮਿਸਰੀ।
ਮਿਸਰੀ। ਤੂੰ ਆਦੀ ਮੈਥ ਤੋਂ ਦੇਖ ਪੁੱਤ।
Four plus two.
ਚਾਰ ਪਲੱਸ ਦੋ ਵਾਲੇ ਨਹੀਂ ਕਰਨੇ, ਦੂਜਾ ਕੈਰੀ ਵਾਲੇ ਕਰਨੇ। ਤੂੰ ਆਦਾ ਮੈਥ ਖੋਲ, ਪਹਿਲਾਂ ਜਿਹੜਾ ਪੇਪਰ ਉਹਦੀ ਤਿਆਰੀ ਕਰ ਲਓ। ਲਓ ਜੀ, ਪਹਿਲਾਂ ਰੋਟੀ ਠਾਡੀ ਰੋਟੀ। ਧਨੀਏ ਦੀ ਬਹੁਤ ਜ਼ਿਆਦਾ ਬਾਸ਼ਨਾ ਆਉਂਦੀ ਆ, ਇੱਥੋਂ ਤੱਕ ਆਉਂਦੀ ਆ। ਦੇਖੋ ਹਜੇ ਬਿਸਤਰੇ ਵਿਚਾਰੇ ਇੱਥੇ ਹੀ ਤੁਰੇ ਫਿਰਦੇ, ਗੱਡੀ ਚੋਂ ਹੁਣ ਕੱਢਿਆ। ਤੇ ਟਾਈਮ ਹੋ ਗਿਆ ਸਵਾ ਅੱਠ ਦਾ। ਜਿਵੇਂ ਕਿ ਮੈਨੂੰ ਲੱਗਦਾ ਸੀ ਮੈਂ ਲੇਟ ਹੋਊਂਗੀ ਤੇ ਪਰ ਰੋਟੀ ਵਗੈਰਾ ਜਲਦੀ ਬਣਨ ਕਰਕੇ ਤੇ ਅੱਜ ਸਵਾ ਅੱਠ ਵਜੇ ਨੂੰ ਆਪਾਂ Free ਹੋ ਗਏ।
Pizza, pizza, pizza. Hello, Mister Pizza.
Mister Pizza, oh pizza, P.
Oh, pizza, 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 pizza.
Pizza, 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 hello Mister Pizza, oh pizza, P.
Hello, Mister Pizza. Oh, please stop. ਮੈਂ ਮੁਰੇ Pizza, pizza, pizza.
ਜਾ ਹੂੰ pizza, pizza, hello Mister Pizza, oh pizza, P.
Hello, Mister Pizza. Oh, please stop.
ਕੀ ਹੈ ਇਹ? ਕੀ ਹੈ ਇਹ?
ਹੁਣ ਕਿਹਦੀ ਵਾਰੀ ਆ? ਇਸ ਦੀ ਵਾਰੀ।
ਚਲੋ ਬਸ ਖੇਡ ਲਓ।
ਵੈਰੀ ਮਸਤ।
ਗੰਦੇ ਮੁੰਡੇ।
ਆ ਤੁਹਾਡੀ ਲਿਸਟ।
ਇਹ ਪਾਰਟ ਨਾ ਦਿਓ, ਬਸ ਤਾਂ ਸੈਂਡ ਕਰਤੀ ਮੈਂ।
ਮੰਮਾ ਜੀ,
ਬਾਹਰ ਤਾਂ ਫਿਰ ਵੀ ਇਸ ਵੇਲੇ ਪਤਾ ਨਹੀਂ ਕਿਉਂ ਠੰਡ ਜ਼ਿਆਦਾ ਹੋ ਜਾਂਦੀ। ਹਾਂ ਪੁੱਤ।
ਮੰਮਾ ਜੀ ਨੇ ਗੱਲ ਦੱਸਾਂ, ਮੈਂ ਮੈਂ ਤਾਂ ਮੈਂ ਦਾਦੂ ਨੂੰ ਕਿਹਾ ਸੀ ਵੀ ਹਨਾ ਆ ਨਾ ਸੈਂਟ ਆ, ਤੇ ਹਨਾ ਦਾਦੂ ਕਹਿੰਦਾ ਇਹ ਸੈਂਟ ਨਹੀਂ, ਇਹ ਤਾਂ ਇਹ ਖੋਲ ਕੇ ਨਾ ਇਹ ਖੋਲ ਖੋਲ ਕੇ ਮੂੰਹ ਲਾ ਲਈ ਲਾਉਣ ਤੇ ਚੀਜ਼ ਆ।
ਹਾਂ। ਹਾਏ ਨਾ, ਖੋਲ ਨਾ ਦੇ। ਹਾਏ, ਲਾ ਲਈ ਪਾਪੇ ਨੇ।
ਪਾਪ- ਪਾਪਾ ਨੇ ਦੱਸਿਆ ਹੀ ਸੀ ਹਜੇ ਤਾਂ।
ਅੱਛਾ।
ਮੈਂ ਪਾਪਾ ਨੂੰ ਕਿਹਾ ਪਰਫਿਊਮ ਆ ਇਹ ਲਾਉਣ ਵਾਲਾ,
ਪਰਫੂਮ, ਪਰਫੂਮ ਨਹੀਂ ਹੁੰਦਾ, ਪਰਫਿਊਮ।
ਐਂ ਕਰਕੇ ਲਾਉਣ ਵਾਲਾ। ਮੈਂ ਤਾਂ
ਚੰਗਾ ਹੁਣ ਤੂੰ ਮੈਲੇ ਕੱਪੜਿਆਂ ਤੇ ਲਾਈ ਨਹੀਂ, ਸੁਬਾ ਲਾ ਲਈ। ਲਓ ਬਈ, ਅਮ, ਕੱਲੀ ਨਵੂ ਦੀਆਂ ਨੀ ਗੁੱਤਾਂ ਖੁੱਲਦੀਆਂ, ਜੇ ਸਿੰਮੂ ਦੀਆਂ ਵੀ ਦੋਨੇ ਗੁੱਤਾਂ ਖੁੱਲ ਗਈਆਂ।
ਹਮ, ਮੈਂ ਤਾਂ ਆਪ ਦੋਨੇ ਖੁੱਲੀ। ਤੂੰ ਇੱਕ ਕਮੈਂਟ ਆਇਆ ਸੀ ਨਾ ਦੀਦੀ ਦਾ ਵੀ ਹਨਾ ਇੱਕ ਗੁੱਤ ਹਨਾ ਨਵੂ ਦੀ ਖੁੱਲੀ ਹੁੰਦੀ, ਇੱਕ ਬੰਨੀ ਹੁੰਦੀ। ਅੱਜ ਤਾਂ ਦੋਨੇ ਹੀ ਖੁੱਲੀਆਂ, ਅੱਜ ਤਾਂ ਸਿੰਮੂ ਦੀ ਵੀ ਖੁੱਲੀਆਂ।
ਹਾਂ, ਸਿੰਮੂ ਦੀਆਂ ਵੀ ਦੋਨੇ ਗੁੱਤਾਂ ਖੁੱਲ ਗਈਆਂ।
ਕਰ ਜਾ ਬਈ।
ਨਾ ਪੁੱਤ,
ਓਏ ਮੈਂ
ਨਾ, ਐ ਨਹੀਂ ਕਰਦੇ ਹੁੰਦੇ। ਅੱਜ ਜਿਹੜਾ ਬਲੌਗ ਬਹੁਤ ਘੱਟ ਬਣਿਆ, ਕਿਉਂਕਿ ਕੰਮ ਅੱਜ ਮੈਂ ਸਾਰੇ ਛੇੜ ਕੇ ਬਹਿ ਗਈ, ਕਿਉਂਕਿ ਸੰਡੇ ਦਾ ਪੋਚਾ ਲੱਗਿਆ ਹੋਇਆ ਸੀਗਾ ਤੇ ਬੈੱਡ ਸ਼ੀਟ ਵਗੈਰਾ ਜਦੋਂ ਚੇਂਜ ਕਰਨੀ ਸੀਗੀ ਹਨਾ, ਫਿਰ ਸਾਰੇ ਹੀ ਸਾਫ ਸਫਾਈ ਦਾ ਹੋ ਗਿਆ ਗਾ। ਕਿਉਂਕਿ ਸੁਬਾਹ ਪੁੱਤ ਰੌਲਾ ਨਾ ਪਾਓ, ਜਦੋਂ ਸਵੇਰ ਜਾਂਦੇ ਆ ਉਦੋਂ ਇੰਨਾ ਟਾਈਮ ਨਹੀਂ ਹੁੰਦਾ ਹਨਾ, ਬੈੱਡ ਜਾਂ ਡਰੈਸਿੰਗ ਟੇਬਲ ਵਗੈਰਾ ਆਪਾਂ ਸਾਫ਼ ਕਰ ਲਈਏ, ਤੇ ਉਦੋਂ ਤਾਂ ਬਸ ਧਾਰਾਂ ਦਾ ਤੇ ਝਾੜੂ ਵਗੈਰਾ ਦਾ ਤੇ ਹੁਣ ਦੁੱਧ ਦਾ ਸਾਂਭਣ ਦੇ ਇਹੀ ਕੰਮ ਮਸਾਂ ਹੁੰਦੇ। ਜੋ ਪੰਜ ਵਜੇ ਤੋਂ ਲੱਗ ਕੇ ਮੈਂ ਪੌਣੇ ਸੱਤ ਵਜੇ ਨੂੰ ਮਸਾਂ ਫ੍ਰੀ ਹੁੰਨੀ ਆ। ਕੀ ਕਰੀ ਜਾਂਦੇ ਹੋ?
ਮਾਜੀ, ਚੱਲ ਨਹੀਂ ਦੱਸਦੀ ਰਸ।
ਸਾਰਾ ਦਿਨ ਦੇ ਸ਼ਿਕਾਇਤ। ਹਾਂਜੀ, ਬਸ ਹੁਣ ਆਪਾਂ ਬਸ ਜਿੰਨਾ ਕੁ ਵੀ ਬਣ ਸਕਿਆ, ਪਲੀਜ਼ ਵਲੌਗ ਨੂੰ ਇੰਜੋਏ ਕਰਿਓ ਹੈ ਨਾ। ਐਡਾ ਕੁ ਅੱਜ ਵਲੌਗ ਐਕਸੈਪਟ ਕਰਿਓ, ਜ਼ਿਆਦਾ ਨਹੀਂ ਬਣ ਸਕਿਆ। ਤੇ ਇਸ ਦੇ ਨਾਲ ਹੀ ਆਪਾਂ ਆਪਣੇ ਵਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਤੇ ਮੈਂ ਆਸ ਕਰਦੀ ਹਾਂ ਵੀ ਨੈਕਸਟ ਵਲੌਗ ਹੈ ਜਿਹੜਾ ਥੋੜ੍ਹਾ ਜਿਹਾ ਵੱਡਾ ਬਣਾਵਾਂਗੇ, ਛੋਟਾ ਬਣਿਆ, ਵਧੀਆ ਬਣਾਵਾਂਗੇ। ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੋਹਣੇ ਸੋਹਣੇ ਵਲੌਗ ਹੈ ਜਿਹੜੇ ਇੰਜੋਏ ਕਰ ਸਕੋ। ਲਓ ਜੀ, ਮੰਡੀਓਂ ਆ ਗਏ ਸੀਗੇ ਤੇ ਭਰਾ ਕੇ ਲਏ ਬਿਸਤਰੇ, ਗਦੈਲਾ ਤੇ ਇੱਕ ਰਜਾਈ। ਮੰਮੀ, ਇਹ ਕਿੰਨੇ ਦਾ ਭਰਾਇਆ ਭਰਿਆਗਾ ਫਾਈਬਰ?
ਫਾਈਬਰ ਇੱਕ ਸੌ ਅੱਸੀ ਰੁਪਏ ਕਿਲੋ, ਦੋ ਕਿਲੋ।
ਇੱਕ ਸੌ ਅੱਸੀ ਰੁਪਏ ਕਿਲੋ?
ਹਾਂ।
ਤੇ ਉਹ ਕੀ ਭਾਅ ਲੈਤਾ?
ਕੀ ਲੋਹਗੜ੍ਹ?
ਹੂੰ, ਲੋਹਗੜ੍ਹ ਸੀ ਕਿ ਕੀ ਸੀਗਾ ਉਹ? ਨਹੀਂ ਤੇ ਉਹ ਰੂੰ ਨਹੀਂ ਸੀ?
ਰੂੰ ਹੀ ਸੀ ਫਿਰ, ਉਹ ਲੋਹਗੜ੍ਹ ਬਣ ਗਿਆ, ਰੂੰ ਦਾ ਲੋਹਗੜ੍ਹ ਬਣ ਜਾਂਦਾ।
ਅੱਛਾ, ਨਵਾਂ ਭਾਂਡਾ ਲਾ ਲਿਆ। ਇਹ ਕਾਹਤੋਂ ਲਿਆਂਦਾ?
ਦਹੀਂ ਵਾਸਤੇ ਲਿਆਂਦਾ, ਦਹੀਂ ਵਾਸਤੇ ਨਾ ਭਾਂਡਾ ਹੈ ਨਹੀਂ ਸੀ ਕੋਈ ਵੀ।